Welcome ਹੈ ਜੀ ਤੁਹਾਡਾ ਯੂਟਿਊਬ ਚੈਨਲ ਤੇ। ਅੱਜ ਜੋ ਆਪਾਂ ਸੂਟ ਲੈ ਕੇ ਆਏ ਆ, ਆਫਰ ਤੇ ਨੇ, ਡਿਸਕਾਊਂਟ ਆ ਇਹਨਾਂ ਸੂਟਾਂ ਦੇ ਉੱਪਰ। ਤੁਸੀਂ ਐਂਡ ਤੱਕ ਵਾਚ ਕਰਨਾ। ਆਪਾਂ ਬਹੁਤ ਸੋਹਣੀਆਂ ਆਫਰਾਂ ਦੇ ਨਾਲ ਸੂਟ ਡੇਲੀ ਲੈ ਕੇ ਆਉਣੇ ਆ, ਅਪਡੇਟ ਕਰਦੇ ਆ। ਤਾਂ ਸੋ ਜਲਦੀ ਤੋਂ ਜਲਦੀ ਇਹਨਾਂ 'ਚ ਤੁਸੀਂ ਸਿਲੈਕਟ ਕਰਨਾ ਤੇ ਤੁਸੀਂ ਆਰਡਰ ਕਰਨਾ। ਤੇ ਆਫਰ ਇਹ ਆ, ਜੋ ਇਹ ਤੁਸੀਂ ਸੂਟ ਦੇਖ ਰਹੇ ਹੋ, ਦੁਪੱਟਾ ਸੂਟ ਆ ਇਹਦਾ, ਜੋ ਕੈਮਰਿਕ ਕਾਟਨ ਦਾ ਸ਼ਰਟ ਆ, ਪਲੇਨ ਇਸ ਦੇ ਨਾਲ ਬਾਟਮ ਆ, ਨਾਲ ਚਿਕਨ ਦਾ ਇਸ ਦੇ ਨਾਲ ਦੁਪੱਟਾ। ਸ਼ਰਟ ਦੀ ਕੱਟ ਇੱਕ ਅੱਸੀ ਵੱਡੇ ਪਣੇ ਚ, ਬਾਟਮ ਢਾਈ ਮੀਟਰ, ਢਾਈ ਮੀਟਰ ਇਸ ਦੇ ਨਾਲ ਦੁਪੱਟਾ ਮਿਲੇਗਾ। ਓਨਲੀ ਤੁਹਾਨੂੰ ਸੱਤ ਸੌ ਪੰਜਾਹ ਦੇ ਵਿੱਚ ਇਹ ਸੂਟ ਮਿਲ ਜਾਏਗਾ। ਤੁਸੀਂ ਸੱਤ ਸੌ ਪੰਜਾਹ ਵਿੱਚ ਕੋਈ ਵੀ ਸੂਟ ਇਹਨਾਂ ਚੋਂ ਸਿਲੈਕਟ, ਦੁਪੱਟਾ ਸੂਟ ਕਰੋ ਸਿਲੈਕਟ ਐਂਡ WhatsApp number ਜੋ ਸਕਰੀਨ ਤੇ ਆ ਰਿਹਾ, ਉਸ ਤੇ ਸੈਂਡ ਕਰਕੇ ਤੁਸੀਂ ਇਹ ਸੂਟ ਇਹਨਾਂ ਸੂਟਾਂ ਚੋਂ ਸੂਟ ਬੁੱਕ ਕਰਵਾ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਰੱਖੜੀ ਤੇ ਇਹ ਆਫਰ ਕੀਤੀ ਹੋਈ ਹੈ ਰੱਖੜੀ ਕਰਕੇ। ਨੈਕਸਟ ਰਹਿਣਗੇ ਆਪਣੇ ਕੋਲ ਪਿਓਰ ਕਾਟਨ ਦਾ ਬਲੌਕ ਪ੍ਰਿੰਟ ਬਾਂਦਨੀ ਲਹਿਰੀਆ ਦੇ ਵਿੱਚ ਆ ਇਹ, ਤੇ ਇਸ ਮੈਚਿੰਗ ਸੂਟ ਨੇ। ਤੇ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਪਿਓਰ ਦੀ ਬਾਟਮ ਬਾਟਮ ਤੇ ਐਂਡ ਸ਼ਰਟ ਪਿਓਰ the, without ਦੁਪੱਟਾ ਸੱਤ ਸੌ ਪੰਜਾਹ ਚ ਤੁਸੀਂ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਫਰੋਕ ਸੂਟ ਰਹਿਣਗੇ। ਤੁਸੀਂ ਫਰੋਕ ਸੂਟ ਰੈਡੀ ਕਰ ਸਕਦੇ ਹੋ, ਪੰਜਾਬੀ ਸੂਟ ਰੈਡੀ ਕਰ ਸਕਦੇ ਹੋ। ਵੱਡੇ ਪਣੇ ਦੇ ਵਿੱਚ ਸਾਢੇ ਤਿੰਨ ਮੀਟਰ ਦੇ ਵਿੱਚ ਤੁਹਾਨੂੰ ਇਹ ਸੂਟ ਮਿਲੇਗਾ ਤੇ ਇਸ ਦਾ ਜੋ ਪ੍ਰਾਈਸ ਆ, ਇਹ ਵੀ ਸੇਲ ਤੇ ਆਫਰ ਤੇ ਨੇ, ਚਾਰ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦਾ। ਗੋਟਾ ਪੱਤੀ ਦਾ ਵਰਕ ਆ ਪੈਚ ਵਰਕ ਦੇ ਨਾਲ, ਬਾਟਮ ਵੀ ਢਾਈ ਮੀਟਰ, ਸ਼ਰਟ ਦੁਪੱਟਾ ਵੀ ਢਾਈ ਮੀਟਰ ਤੇ ਲੈਂਥ ਰਹੇਗੀ ਸ਼ਰਟ ਦੀ ਅਠਤਾਲੀ। ਤੇ ਤੁਸੀਂ ਡਿਜ਼ਾਈਨਰ ਸੂਟ ਬਾਈ ਕਰਨ ਦੇ ਲਈ ਨੌਂ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ। ਹਾਂਜੀ, ਇਹ ਜੋ ਸੂਟ ਨੇ ਇਹ ਵੀ ਆਫਰ ਤੇ ਨੇ, ਮੈਚਿੰਗ ਰਹਿਣਗੇ। ਸ਼ਿਮਰ ਦਾ ਇਹ ਸ਼ਰਟ ਰਹੇਗਾ, ਸ਼ਿਮਰ ਡਿਜੀਟਲ ਸ਼ਰਟ ਢਾਈ ਮੀਟਰ the and ਇਸ ਦੇ ਨਾਲ ਬਾਟਮ ਆ ਮਸਲੀਨ ਦੀ। ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਸਿਲੈਕਟ ਕਰਨੇ ਨੇ। ਦੋ ਸੂਟਾਂ ਦਾ ਪ੍ਰਾਈਸ ਆ ਛੇ ਸੌ ਨੜਿੰਨਵੇਂ। ਦੋ ਸੂਟਾਂ ਦਾ ਸਕਰੀਨਸ਼ਾਟ ਲੈ ਕੇ WhatsApp number screen ਤੇ ਹੈ ਦਿੱਤਾ ਹੋਇਆ, ਤੁਸੀਂ ਉਸ ਤੇ ਸੈਂਡ ਕਰਕੇ ਇਹਨਾਂ ਚੋਂ ਦੋ ਸੂਟ ਛੇ ਸੌ ਨੜਿੰਨਵੇਂ ਦੇ ਵਿੱਚ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਰਹਿਣਗੇ ਇਹਨਾਂ ਸੂਟਾਂ ਤੇ ਵੀ ਰੱਖੜੀ ਕਰਕੇ ਆਫਰ। ਨੈਕਸਟ ਹੈ ਇਹ ਆਪਣੇ ਕੋਲ pure cotton matching suit. Pure cotton ਦੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪ੍ਰਿੰਟਡ ਸ਼ਰਟ ਆ, ਪਲੇਨ ਬਾਟਮ ਆ ਤੇ ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਚਾਰ ਸੌ ਪੰਜਾਹ ਦਾ ਇੱਕ ਸੂਟ ਰਹੇਗਾ। ਨੈਕਸਟ ਹੈ ਇਹ ਆਪਣੇ ਕੋਲ pure cotton matching suit. Pure cotton ਦੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਪ੍ਰਿੰਟਡ ਸ਼ਰਟ ਆ, ਪਲੇਨ ਬਾਟਮ ਆ ਤੇ ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਚਾਰ ਸੌ ਪੰਜਾਹ ਦਾ ਇੱਕ ਸੂਟ ਰਹੇਗਾ। ਤੁਸੀਂ ਇਹਨਾਂ ਚੋਂ ਆਰਡਰ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ ਤੇ ਪਿਓਰ ਕਾਟਨ ਦੇ ਨੇ, ਮੈਚਿੰਗ, ਵਿਦਆਊਟ ਦੁਪੱਟਾ ਮਿਲਣਗੇ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।